ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਵੀਰ ਰਮਨਪ੍ਰੀਤ ਦੇ ਘਰੋਂ ਕਵਰ ਕਰਦੇ ਪਏ, ਛੀਨੀਵਾਲ ਕਲਾਂ ਡੇਰੀ ਫਾਰਮ ਦੇ। ਇੱਥੇ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਵੀਰ ਹਫ਼ਤੇ ਬਾਅਦ ਲਾਟ ਹਾਜ਼ਰ ਹੁੰਦਾ ਰਹਿੰਦਾ। ਲਗਭਗ 40 ਤੋਂ ਲੈ ਕੇ ਵੀਰ ਕੋਲ 60-60 ਗਾਵਾਂ ਅਵੇਲੇਬਲ ਹੁੰਦੀਆਂ। ਸੋ ਕੱਲੇ ਕੱਲੇ ਨਗ ਬਾਰੇ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਸੋ 42 ਨਗ ਪੂਰੇ ਟੋਟਲ ਤੁਹਾਨੂੰ ਇੱਥੇ ਹਾਜ਼ਰ ਮਿਲਣਗੇ 18 ਤਰੀਕ ਨੂੰ। 16 ਤਰੀਕ ਨੂੰ ਸ਼ਾਮ ਦੇ ਟਾਈਮ ਆਪਣੀ ਵੀਡੀਓ ਕਵਰ ਹੁੰਦੀ ਪਈ ਆ। ਬਾਕੀ ਡਿਟੇਲ ਵੀਰ ਤੋਂ ਲੈਣੇ, ਆਓ ਅੱਗੇ ਕਰੀਏਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਵੀਰੇ ਆਪਣਾ ਨਾਮ ਰਮਨਪ੍ਰੀਤ ਸਿੰਘ ਹੈਗਾ ਜੀ, ਪਿੰਡ ਛੀਨੀਵਾਲ ਕਲਾਂ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਕੋਈ ਵੀ ਵੀਰ ਮੈਨੂੰ WhatsApp ਦੇ ਉੱਪਰ ਕੋਈ ਵੀ ਮੈਸੇਜ ਕਰਦਾ, ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਚਲੀ ਜਾਂਦੀ ਆ, ਉੱਤੇ ਟੱਚ ਕਰਕੇ ਆ ਜਾਓ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਬਾਕੀ ਵੀਰੇ ਵੀਡੀਓ ਸਾਰੀ ਦੇਖ ਲਓ, ਵੀਡੀਓ ਵਿੱਚ ਤੁਹਾਨੂੰ ਇਹਨਾਂ ਗਾਵਾਂ ਪ੍ਰਤੀ ਸਾਰਾ ਕੁਝ ਦੱਸਿਆ ਜਾਊਗਾ, ਕਦੋਂ ਵੇਚਣੀਆਂ, ਕੀ ਭਾਅ, ਕਿੰਨੀਆਂ ਸੂਈਆਂ ਵੀਆਂ ਹੈਗੀਆਂ ਨੇ ਜੀ। ਤੇ ਬਾਕੀ ਜਿਹੜੀ ਵੀਡੀਓ ਆਪਾਂ ਬਣਾਉਣੀ 16 ਤਰੀਕ ਨੂੰ ਸ਼ਾਮੀ ਪਾਉਣੇ, ਅੱਜ ਹੀ ਲੋਡ ਕਰਾਂਗੇ। ਕੱਲ ਨੂੰ 17 ਤਰੀਕ ਨੂੰ ਕੋਈ ਵੀ ਵੀਰ ਨਾ ਆਵੇ, ਜਾਣੀ ਦੀ ਪਰਸੋਂ ਨੂੰ ਵੀਰੇ 18 ਤਰੀਕ ਦੂਜਾ ਮਹੀਨਾ 2025 ਬਾਈ ਜੀ, ਦਿਨ ਮੰਗਲਵਾਰ ਬਣਦਾਗਾ। 18 ਤਰੀਕ ਨੂੰ ਮੰਗਲਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 8:30 ਵਜੇ ਵੀਰੇ ਸੌਦੇ ਚਲਾ ਦਿਆਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਦੁਪਹਿਰ ਦੇ 2 ਵਜੇ ਤੱਕ ਵੀਰੇ ਕੰਮ ਚੱਲੂਗਾ, ਜਿਹਦੇ ਵਿੱਚ 22 23 ਬੈੜਾਂ ਤਾਜ਼ੀਆਂ ਸੂਈਆਂ ਨੇ ਤੇ 20 ਨਗ ਸੂਣ ਵਾਲੇ ਹਫ਼ਤਿਓਂ ਪਹਿਲਾਂ। ਵੈਰਾਈਟੀ ਵੀਰੇ ਸਾਰੀ ਆ, ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਤੇ ਬਾਕੀ ਵੀਰੇ ਆਪਾਂ ਤੁਹਾਨੂੰ ਕੱਲੀ ਕੱਲੀ ਤੋਰ ਕੇ ਦਿਖਾਈ ਇਹਨਾਂ ਦੇ ਨਾਲ ਦੀਆਂ ਇਹਨਾਂ ਬਾਰੇ ਦੱਸੀ ਚੱਲਾਂਗੇ ਜੀ।
42 ਨਗ ਹਾਜ਼ਰ ਮਿਲਣਗੇ।
ਬਿਲਕੁਲ 42 ਮਿਲਣਗੇ। ਮਗਰੋਂ ਪਿੱਛੋਂ ਜਿਹੜੇ ਵੀਰ ਆਉਂਦੇ ਆ ਵੀਰੇ ਖਾਲੀ ਮੁੜਦੇ ਆ, ਫਿਰ ਕੋਈ ਵੀ ਵੀਰ ਖਰਚਾ ਖਾ ਕੇ ਖਾਲੀ ਮੁੜਦਾ ਆਪਦੇ ਵਰਗਾ ਹੁੰਦਾ, ਕੋਈ ਚੰਗਾ ਨਹੀਂ ਲੱਗਦਾਗਾ। ਇਸ ਕਰਕੇ ਵੀਰ ਲਾਟ ਵਾਲੇ ਦਿਨ ਹੀ ਆਉਣ, ਕਿਉਂਕਿ ਅਸੀਂ ਵੀਰੇ ਬੰਦੇ ਸਾਵੇਂ ਹੋਣ ਦੇ ਨਾਂ ਤੇ ਇੱਕ ਹਫ਼ਤੇ ਹਫ਼ਤੇ ਬਾਅਦ ਵੀਰੇ ਇਹਨਾਂ ਕਰਮ ਵਾਲੀਆਂ ਨੂੰ ਵੇਚਦੇ ਹੈਗੇ ਆ ਜੀ।
ਠੀਕ ਹੈ, ਸਟਾਰਟਿੰਗ ਆਪਾਂ ਕਰਦੇ ਹਾਂ ਜਰਸੀ ਵੜਾ ਤੋਂ।
ਹਾਂ, ਜਰਸੀ ਤੋਂ ਕਰਦੇ ਆ ਵੀਰੇ। ਜਰਸੀ ਦੇ 8 ਨਾਗ ਹੈਗੇ ਆ ਵੀਰੇ, ਪੰਜਾਬ ਵਾਲੀ ਜਿਹੜੀ ਜਰਸੀ ਹੁੰਦੀ ਆ, ਕਿਉਂ ਬਾਹਰਲੀ ਗਊ ਆਪਣੇ ਕੋਲੇ ਕੋਈ ਵੀ ਨਹੀਂ ਆਉਂਦੀ ਹੈਗੀ ਜਾਣੀ ਇਹਦੇ, ਕਿਉਂਕਿ ਜਰਸੀ ਥੋੜੀ ਜਿਹੀ ਘੱਟ ਮਿਲਦੀ ਹੈ।
ਠੀਕ ਹੈ,
ਇੱਕ ਵਾਰ ਜਾਣੀ 7-8 ਨਾਗ ਹੀ ਵੀਰੇ ਮਿਲੇ ਹੈਗੇ ਜਰਸੀ ਦੇ।
ਠੀਕ ਹੈ।
ਹਾਂਜੀ,
ਕਹਿੰਦੇ ਵਾ ਵੈਰਾਈਟੀ ਹਰ ਇੱਕ ਪ੍ਰਕਾਰ ਦੀ ਸਾਰੀ ਹੁੰਦੀ ਆਪਣੇ ਕੋਲ।
ਵੈਰਾਈਟੀ ਵੀਰੇ ਹਰ ਇੱਕ ਪ੍ਰਕਾਰ ਦੀ ਜਿਹੜੀ ਬੋਲਦੇ ਆ, ਐਰ ਸੈਰ ਵੀ ਹੈਗੀ ਆ। ਗਰਲੈਂਡੋ ਦੇ ਇੱਕ ਯਾਰ ਘੱਟੋ ਘੱਟ 10 ਨਾਗ ਮਿਲ ਗਏ ਆ ਜੀ।
ਠੀਕ ਹੈ ਜੀ, ਮੈਂ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖਣੇ, ਗੇੜਾ ਵੀਰ ਹੋਰ ਕਢਾ ਦਈਏ। ਕਹਿੰਦਾ ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਘੱਟੋ ਘੱਟ 5-7 ਦਿਨ ਹਜੇ ਵੀ ਲੈ ਜੂ ਸੂਣ ਨੂੰ, ਜਾਣੀ ਇਹ 20 ਕਿਲੋ ਤੋਂ ਬਾਹਰ ਵਾਲੀ ਆ। ਤੇ ਜਿਹੜੀ ਆ ਵਿਚਾਲੇ ਹੈਗੀ, ਇਹ ਵੀਰੇ ਤਾਜੀ ਸੂਪੀ ਆ, ਇਹਦੇ ਥੱਲੇ ਹਜੇ 13 ਕਿਲੋ ਦੁੱਧ ਆ ਗਿਆ ਇਸ ਵਕਤ, ਤੇ ਕਿਲੋ 2 ਕਿਲੋ ਹੋਰ ਵਾਜੂ 15 ਤੇ ਜਾ ਵੜੂ।
ਠੀਕ ਹੈ,
ਆ 20 ਤੋਂ ਪਾਰ ਵਾਲੀ ਆ। ਜਿਹੜੀ ਉਹ ਪਹਿਲੀ ਆ ਉਹ ਵੀਰੇ ਸਾਹੀਵਾਲ ਦੇ ਵਿੱਚ ਕਰਾਓ ਸਾ, ਠੰਡੀ ਸੀਲ ਫੁੱਲ ਆ, ਠੰਡੀ ਸੀਲ ਫੁੱਲ ਆ ਗਈ, ਤੇ ਦੁੱਧ ਇਹ ਵੀ 14-15 ਕਿਲੋ ਵਾਲੀ ਆ, ਜ਼ਿਆਦੇ ਨਹੀਂ ਜਾਣੀ ਦੀ ਹੈਗੀ ਜੀ।
ਠੀਕ ਹੈ। ਕਹਿਣ ਦਾ ਭਾਵ ਰੇਟ ਐਤਕੀ ਸਟਾਰਟ ਕਿੱਥੋਂ ਹੋਗਾ ਆਪਣੇ?
ਰੇਟ ਵੀਰੇ ਸਾਡੇ ਜਾਣੀ ਦੀ ਅਸੀਂ ਵੀਡੀਓ ਦੇ ਵਿੱਚ ਇਹੀ ਬੋਲਦੇ ਆ ਵੀਰਾਂ ਨੂੰ ਵੀ ਸਾਡੇ ਫਾਰਮ ਤੇ ਵੀਰੇ 18 ਤਰੀਕ ਨੂੰ ਆਉਣਾ, ਤੁਹਾਡੇ ਕੋਲੇ ਹਜੇ ਵੀਰ ਜੀ ਜਾਣੀ ਦੀ ਕੱਲ ਦਾ ਦਿਨ ਇੱਕ ਹੈਗਾਗਾ।
ਠੀਕ ਹੈ,
ਅਸੀਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਵੀਰੇ ਤੁਸੀਂ ਬਾਹਰ ਆਪਦਾ ਸਾਡੇ ਫਾਰਮ ਤੇ ਆਉਣਾ, ਇੱਕ ਦਿਨ ਆਪਦਾ ਪਹਿਲੋਂ ਰੇਟ ਲਾਜ਼ਮੀ ਪਤਾ ਕਰਕੇ ਆਓ। ਤੁਹਾਡਾ ਵੀਰ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਅਸੀਂ ਪੂਰੇ ਵਿਸ਼ਵਾਸ ਨਾਲ ਕਹਿ ਸਕਦੇ ਆਂਗੇ। ਇੱਕ ਤਾਂ ਤੁਸੀਂ ਵੀਰੇ ਗਊ ਸਾਡੇ ਕੋਲੇ 5-10 ਮਿੰਟ ਦੇ ਵਿੱਚ ਲੈ ਲਓਗੇ ਆ ਕੇ, ਤੇ ਇੱਕ ਤੁਹਾਨੂੰ ਵੀਰ ਜੀ ਰੇਟ ਦੇ ਵਿੱਚ ਆਪਦੇ ਮੂੰਹੋਂ ਮੰਨੋਗੇ ਵੀ 15 ਤੋਂ 20 ਹਜ਼ਾਰ ਦਾ ਫਰਕ ਹੈਗਾਗਾ। ਜੇ ਆਪਾਂ ਕਹਿ ਦਈਏ ਵੀ ਅੱਧ ਮੁੱਲ, ਅੱਧ ਮੁੱਲ ਤਾਂ ਦੇਖੋ ਵੀਰੇ ਕਿਤੇ ਮਿਲਦਾ ਹੀ ਨਹੀਂਗਾ, ਕਿਉਂਕਿ ਪਿੰਡਾਂ 'ਚੋਂ ਹੀ ਆਪਾਂ ਮਾਲ ਲੈਣਾ ਹੁੰਦਾਗਾ।
ਜਾਇਜ਼ ਗੱਲ ਆ।
ਹਾਂ, ਇੰਨਾ ਕੁ ਹੈਗਾ ਵੀ ਮਾਲ ਜ਼ਿਆਦਾ ਵੇਚਣ ਦੇ ਨਾਂ ਤੇ, ਥੋੜਾ ਜਿਹਾ ਖਰਚਾ ਘੱਟ ਪਾਉਣ ਦੇ ਨਾਂ ਤੇ ਨਫਾ ਵੀਰੇ ਜਾਇਜ਼ ਹੁੰਦਾਗਾ। ਇਹਦੇ ਕਰਕੇ ਆਪਣਾ ਕੋਈ 10 ਤੋਂ 15 20 ਹਜ਼ਾਰ ਤੱਕਰ ਜਾਣੀ ਦੀ ਫਰਕ ਹੁੰਦਾ ਲੋਕਾਂ ਨਾਲੋਂ ਵੀਰੇ।
ਸਟਾਰਟਿੰਗ ਕਿੱਥੋਂ ਕਰਿਆ ਰੇਟ ਇਹਦੀ ਆਪਾਂ?
ਸਟਾਰਟਿੰਗ ਵੀਰੇ ਆਪਣੀ 60,000 ਜੋੜਾ ਕੱਢ ਲਿਓ। ਆਹ ਸਿਰੇ ਵਾਲੀ ਰਹਿਣ ਦੀ ਬੂਟੇ ਵੀਰੇ ਇਧਰੋਂ ਕੱਢ ਦਿਓ, ਮੇਨ ਮੇਨ ਤੋੜ ਕੇ ਦਿਖਾਵਾਂ। ਸਟਾਰਟਿੰਗ ਵੀਰੇ 60,000 ਤੋਂ ਹੋਊਗੀ ਜੀ।
ਠੀਕ ਹੈ।
60 ਤੋਂ ਥੱਲੇ ਕੋਈ ਵੀ ਵੀਰ ਫੋਨ ਨਾ ਲਾਵੇ ਐਵੇਂ, ਕਿਉਂਕਿ ਇਦੋਂ ਥੱਲੇ ਵੀਰੇ ਕੁਛ ਨਹੀਂ ਆਉਂਦਾ, ਕਿਉਂਕਿ ਬਾਹਲਾ ਬਾਈ ਜੀ ਆਪਾਂ ਲੀਲੀਆਂ ਫੀਲੀਆਂ ਗਊਆਂ ਦਾ ਖਰੀਦਦੇ ਨਹੀਂ ਵੀ ਕੱਲੀ ਗਿਣਤੀ ਪੂਰੀ ਕਰਨੀ, ਉਹਦਾ ਕੋਈ ਫਾਇਦਾ ਨਹੀਂ। ਇਹ ਪਲੂਣ ਬੱਸੀ ਆ ਵੀਰੇ, ਦੋ ਦੰਦ ਆ, ਗਰਲੈਂਡੋ ਦੇ ਵਿੱਚ ਪੈਂਦੀ ਆ ਤੇ ਬੱਚਾ ਧਰਨ ਲੱਗੀ ਅੱਜ, ਬੱਚਾ ਇਹਨੇ ਧਰ ਦੇਣਾ ਕਰਮ ਵਾਲੀ ਨੇ।
ਸੋ ਵੀਰੋ ਹਾਜ਼ਰਾ ਮਾਸਕ ਫੁੱਟਣ ਵਾਲੀ ਆ।
ਹਾਂਜੀ, ਥੋੜੀਆਂ ਜਿਹੀਆਂ ਭਲਾਈਆਂ ਪਾਉਣ ਲੱਗ ਗਈ। ਚਲੋ ਪਲੂਣ ਬੱਸੀਆਂ ਵੀਰੇ ਦੂਜਾ ਸੂਆ ਪਾ ਜਾਂਦੀਆਂ ਨੇ ਭਲਾਂ ਜੀ।
ਠੀਕ ਹੈ, ਥਣ ਗੁੱਲੇ ਵਾਲਾ ਕੱਢਣਾ ਹੱਥੀ ਚਵਾਈ ਵਾਲੇ ਨੇ।
ਵੀਰੇ ਥਣ ਜ਼ਿਆਦਾ ਆਪਾਂ ਗੁੱਲੇ ਵਾਲਾ ਜ਼ਿਆਦਾ ਲੈਨੇ ਆਂਗੇ, ਤੇ ਆਹ ਵੈੜ ਕ੍ਰਾਸ ਚ ਆ ਗਈ ਹੈਗੀ। ਇਹ ਸੇ ਦੰਦ ਦਾ ਦੂਜਾ ਸੂਆ, ਥਣ ਇਹਦਾ ਵੀ ਦੇਖ ਲਓ ਵੀਰੇ ਗੁੱਲੇ ਆ, ਥਣ ਤੋਂ ਸਾਡੀ ਗਊ ਨਹੀਂ ਮਾਰ ਖਾਊਗੀ।
ਠੀਕ ਆ, ਹੱਥੀ ਚਵਾਈ ਵਾਲਾ ਘਰੇਲੂ ਬੰਦੇ ਦੀ ਸਮਝ ਚ ਆਉਣ ਵਾਲਾ ਥਣ ਆਪਾਂ ਪਹਿਲੇ ਹੀ ਸ਼ੂਟ ਕਰਕੇ ਲੈਨੇ ਆ ਉਸ ਹਿਸਾਬ ਦਾ।
ਬਾਈ ਜੀ ਗਊ ਉਹ ਲਾਉਣੀ ਹੁੰਦੀ ਆ, ਜਿਹੜੇ ਸਿਆਣੇ ਬਜ਼ੁਰਗ ਆ ਮੇਰੇ ਪਿਤਾ ਦੇ ਹਾਨ ਦੇ, ਉਹ ਤਾਂ ਮੈਨੂੰ ਸਵਾ ਸੇ ਦੇ ਕੇ ਜਾਂਦੇ ਵੀ ਜਵਾਨਾ ਖਿੱਚੀ ਚੱਲੋ ਕੰਮ ਨੂੰ। ਸਾਡੇ ਫਾਰਮ ਤੇ ਆ ਕੇ ਸਾਡਾ ਜ਼ਿਆਦਾ ਘਰੂ ਵੀਰਾਂ ਨੂੰ ਵੀਰੇ ਮਾਲ ਦਿੰਦੇ ਆ, ਵਪਾਰੀ ਵੀਰ ਨੂੰ ਮਾਲ ਨਹੀਂ ਦਿੰਦੇਗੇ।
ਠੀਕ ਹੈ,
ਘਰੂ ਵੀਰ ਵੀਰੇ ਸਾਡੇ ਕੋਲੇ ਆ ਕੇ ਪਹਿਲ ਦੇ ਆਧਾਰ ਤੇ ਗਊ ਲੈਂਦੇ ਆ।
ਕਿਉਂਕਿ ਚੁਆਇਸ ਆਪਣੀ ਉਹਨਾਂ ਦੀ ਮਨਪਸੰਦ ਆਪਾਂ ਚੁਆਇਸ ਕਰਕੇ ਰੱਖਦੇ ਆ,
ਵੀਰੇ ਮਨਪਸੰਦ ਸਾਨੂੰ ਪਤਾ ਵੀ ਸਾਡੀਆਂ ਭੈਣਾਂ ਨੇ ਗਊ ਚੋਣੀ ਆ, ਮੇਰੇ ਵੀਰਾਂ ਨੇ ਚੋਣੀ ਆ, ਮੇਰੇ ਭਰਾਵਾਂ ਨੇ, ਕਿਉਂਕਿ ਵੀਰੇ ਜਿਹੜੀ ਗਊ ਦਾ ਥਣ ਹੀ ਨਹੀਂ ਕੰਮ ਦਾ ਤੇ ਉਹ ਫਿਰ ਗਊ ਨੂੰ ਆਪਾਂ ਕੀ ਕਰਾਂਗੇ? ਮੈਂ ਚੁਲਕ ਚੁਲਕ ਕਰੀ ਗਈ ਵੀਰੇ, ਉਹਦਾ ਕੀ ਫਾਇਦਾ ਹੈਗਾ ਜੀ?
ਫਾਇਦਾ ਕੋਈ ਨਹੀਂ ਉਹਦਾ।
ਗਊ ਵੀਰੇ ਥਣ ਦੇ ਨਾਲ ਮੰਨੀ ਜਾਂਦੀ ਹੈ, ਜੇ ਜ਼ਿਆਦਾ ਵੱਡਾ ਥਣ ਵੀ ਨਹੀਂ ਕਾਮਯਾਬ ਹੈਗਾ। ਤੇ ਨਾਲ ਮਸ਼ੀਨ ਵਾਲਾ ਵੀ ਸਿਸਟਮ ਆਪਾਂ ਲੈ ਕੇ ਚੱਲਦੇ ਆ।
ਜਿਹੜੀ ਨਾਲ ਐਰ ਸ਼ਹਿਰ ਆ ਗਈ ਆਪਣੀ।
ਹਾਂ, ਆਹ ਥੋੜੀ ਜਿਹੀ ਕ੍ਰਾਸ ਕੱਢ ਦਿਓ ਯਾਰ ਸਰ, ਇੱਕ ਇਹ ਕੱਢ ਦੇ ਵੀਰੇ, ਕੱਢੀ ਥੋੜਾ ਜਲਦੀ ਕੱਢੀ ਚੱਲੋ।
ਠੀਕ ਹੈ,
ਬਾਕੀ ਵੀਰੇ ਆਪਣੇ ਕੋਲ ਵੱਡੀ ਗੱਲ, ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਂਦੀ ਆ। ਤੁਹਾਡੀ ਕ੍ਰੈਡਿਟ ਕਾਰਡ ਦੀ 5 ਲੱਖ ਦੀ ਲਿਮਟ ਆ, ਉਹ ਵੀ ਵੀਰੇ ਤੁਹਾਡਾ ਇੱਥੇ ਗਊਆਂ ਦਾ ਤੁਹਾਨੂੰ ਮਿਲ ਜਾਣਗੀਆਂ। ਟਰਾਂਸਪੋਰਟ ਦਾ ਵੀ ਤੁਹਾਨੂੰ ਭਾੜਾ ਉਹਦੇ ਵਿੱਚੋਂ ਲੱਗ ਜੂਗਾ। ਕੋਈ ਥੋੜਾ ਬਹੁਤਾ ਨਾਲ ਨਗਦ ਲੋੜ ਆ ਫੀਡ ਫੂਡ ਲਿਆਉਣ ਜੋਗੀ, ਚਲੋ ਵਿੱਚ ਨਵੇਂ ਵੀਰ ਕੰਮ ਚਲਾਉਂਦੇ ਆ, ਉਹ ਵੀ ਵੀਰੇ ਆਪਾਂ ਕ੍ਰੈਡਿਟ ਕਾਰਡ ਤੇ ਆਪਣੇ ਕੋਲ ਪੇਮੈਂਟ ਚੱਕੀ ਜਾਂਦੀ ਆ। ਉਹ ਤੇ ਆਪਸ਼ਨ ਆਉਂਦੀ ਆ, ਕਿਸੇ ਵੀਰ ਨੇ ਕਿਸ਼ਤਾਂ 'ਚ ਭਰਨੇ ਤਾਂ ਕਿਸ਼ਤਾਂ 'ਚ ਵੀ ਭਰੇ ਜਾਂਦੇ ਆ ਪੈਸੇ, ਪਰ ਕ੍ਰੈਡਿਟ ਕਾਰਡ ਵੀਰ ਦਾ ਬਣਿਆ ਹੋਣਾ ਲਾਜ਼ਮੀ ਚਾਹੀਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹਦੀ ਵੈੜ ਦੀ ਡਿਟੇਲ ਕੀ ਹੈ ਜੀ?
ਇਹ ਵੀਰੇ ਕ੍ਰਾਸ ਆ ਥੋੜੀ ਜਿਹੀ ਐਰ ਸਾਈਡ 'ਚ ਲੋਹੀ ਬੈੜੀ ਨੂੰ ਕਹਿੰਦੇ ਨੇ ਆ।
ਠੀਕ ਹੈ,
ਦੂਜਾ ਸੂਆ ਸੂੰਦੀ ਆ ਵੀਰ ਜੀ। ਐ ਮੋੜ ਲਾ ਸਰਪੰਚ ਵੀਰ, ਤੇ ਵੀਰੇ ਬਾਹਰ ਜਾਣੀ ਥੱਲਿਓਂ ਜਾਣੀ ਦੇਸੀ ਮਖਿਆਲ ਲਾ ਦੂ ਕਰਮ ਵਾਲੀ, ਹਜੇ ਹਫਤਾ ਨਹੀਂ ਸੂੰਦੀ ਵੀਰੇ।
ਕਹਿਣ ਦਾ ਭਾਵ ਇੱਕ ਤਰ੍ਹਾਂ ਦੀ ਗਰਮੀ ਵਾਲੀ ਫਰਿੱਜ ਆ ਗਈ ਇਹ।
ਬਿਲਕੁਲ ਵੀਰੇ ਫਰਿੱਜ ਆ ਗਈ ਜੀ, ਕਿਉਂਕਿ ਹੁਣ ਥੋੜੀ ਜੀ ਵੀਰੇ ਅੱਜ ਦੇ ਲਾਟ 'ਚ, ਕੱਲ ਵੀ ਗਰਮੀ 2-3 ਦਿਨ ਦੀ ਗਰਮੀ ਸੀਗੀ, ਚਲੋ ਅੱਜ ਤਾਂ ਬੱਦਲਬਾਈ ਹੈਗੀ ਆ, ਇਸ ਕਰਕੇ ਮੌਸਮ ਨੂੰ ਵੀਰੇ ਦੇਖਦੇ ਨਜ਼ਰ ਰੱਖਦੇ ਤੇ ਆਹ ਬੈੜਾ ਆਪਾਂ ਤਾਂ ਹੀ ਜ਼ਿਆਦਾ ਲੱਗੀਆਂ ਇੱਕ ਯਾਰ।
ਠੀਕ ਹੈ ਵੀ ਜੈਣਾ ਆਉਣ ਵਾਲਾ ਟਾਈਮ ਉਹ ਹਿਸਾਬ ਨਾਲ।
ਬਿਲਕੁਲ ਵੀਰੇ, ਹੁਣ ਚਲੋ 20 ਦਿਨ ਤਾਂ ਮੌਸਮ ਗਰਮ ਹੋਊਗਾ, ਫਿਰ ਥੋੜਾ ਮੌਸਮ ਨੂੰ ਤਾਂ ਵੀਰੇ ਧਿਆਨ 'ਚ ਰੱਖ ਕੇ ਚੱਲਣਾ ਪੈਂਦਾ ਨਾ, ਕਿਉਂਕਿ ਚਲੋ ਵਿੱਚ ਵੀਰੇ 'ਚ ਨਹੀਂ ਪਤਾਗਾ ਆਪਾਂ ਨੂੰ ਤਾਂ ਵੀਰੇ ਪਤਾ ਵੀ ਕਿਹੜੀ ਗਊ ਨੇ ਹੁਣ ਮੂਹਰੇ ਕੰਮ ਕਰਨਾ ਹੈਗਾ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਅੱਗੇ ਨਾਲ ਆ ਗਈਆਂ ਜਿਹੜੀਆਂ
ਆਹ ਵੀ ਤੋਰੋ। ਆਹ ਦੇਖੋ ਵੀਰੇ, ਆਹ ਕ੍ਰਾਸ ਬੈਡ ਆ ਗਈ, ਬਹੁਤ ਟੌਪ ਦੀ ਹੈਗੀ। ਆਹ ਗਰਲੈਂਡੋ ਆ ਗਈ, ਆਹ ਤਾਜੀ ਸੂਈ ਆ ਵੀਰੇ, 20 ਤੋਂ ਪਲੱਸ ਚੱਲੀ ਆ ਦੁੱਧ ਤੋਂ ਕਰਮ ਵਾਲੀ ਇਹ।
ਸਟਾਰਟ ਹੋਈ ਆ 20 ਤੋਂ।
ਬਾਹਲਾ ਚੰਗਾ ਬੱਚਾ ਵੀਰੇ, ਹੋ ਸਕਦਾ ਇੱਕ ਯਾਰ ਨਾ ਵੇਚੀਏ, 27-28 ਕਿਲੋ ਦੁੱਧ ਚਵਾ ਕੇ ਦੇਵਾਂਗੇ ਬੱਚੀ ਦਾ ਵੀਰੇ।
27 28 ਕਿਲੋ ਦੁੱਧ ਕਹਿੰਦਾ ਬਾਬਾ ਆਪਣਾ ਦਾਅਵਾ ਕਰਦਾ ਮਨ ਵੀ ਆਪਾਂ ਚੋ ਸਕਦੇ ਆ ਜਦੋਂ।
ਵੀਰ ਜਿਹੜਾ ਬੱਚਾ ਵੀਰ ਜੀ 20 ਕਿਲੋ ਬੌਲਿਓਂ ਚੱਲਿਆ, ਉਹਨੂੰ 27-28 ਕਿਲੋ ਕੋਈ ਮਾਇਨੇ ਨਹੀਂ ਰੱਖਦਾਗਾ। ਇਹ ਪਿਛਲੇ ਲਾਟ ਦੇ ਵਿੱਚ ਆਪਣੀ ਬਾਕੀ ਰਹਿ ਗਈ ਸੀ, ਕੋਈ ਬੰਦਾ ਸਾਈ ਕਰਕੇ ਬਾਅਦ ਚੋਂ ਕਹਿੰਦਾ ਮੇਰੇ ਫਿੱਟ ਨਹੀਂ, ਮੈਂ ਖੜੀ ਰਹਿੰਦੇ ਵੀਰੇ, ਮਗਰ ਨਹੀਂ ਜਾਂਦੀ ਹੈਗੀ ਗੀ।
ਠੀਕ ਹੈ,
ਕਿਉਂਕਿ ਜਿੰਨਾ ਮਾਲ ਬਾਈ ਜੀ ਆਪਦੀ ਜੇਬ ਚੋਂ ਪੈਸੇ ਲਾ ਕੇ ਵੀਰੇ ਫੇਰ ਲੈ ਕੇ ਆਉਣੇ ਆ, ਜਿੰਨਾ ਕੁ ਸਾਡੇ ਵੱਜਦਾ ਉਨਾ ਕੁ ਸਮਝਣਾ ਲਿਆਉਣੇ ਆ। ਕਿਸੇ ਗਾਹਕ ਦੇ ਆਪਾਂ ਵੀਰੇ ਉਸ ਰੱਖਦੇ ਨਹੀਂ ਵੀ ਉਹ ਗਾਹਕ ਆਊਗਾ ਤਾਂ ਲਊਗਾ ਫੇਰ ਗਾਂ ਲਵਾਂਗੇ।
ਤੇ ਪਹਿਲਾਂ ਆਪਦੇ ਘਰ ਦੀਆਂ ਬਣਾਉਣੀਆਂ ਪੈਂਦੀਆਂ,
ਪਹਿਲਾਂ ਵੀਰੇ ਘਰ ਦੀਆਂ ਬਣਾਉਣੀਆਂ ਪੈਂਦੀਆਂ ਨੇ। ਤੇ ਉਹ ਬੰਦਾ ਕਿਸੇ ਗੱਲੋਂ ਜਿਰਿਆ ਕਰਨ ਲੱਗ ਗਿਆ, ਮੈਂ ਕਿਹਾ ਵੀਰੇ ਮਗਰ ਨਹੀਂ ਆਉਂਦੀ, ਖੜੀ ਰਹਿੰਦੇ, ਤੂੰ ਪੈਸੇ ਲੈ ਲਾ ਆਪਦੇ, ਕੋਈ ਚੱਕਰ ਨਹੀਂ। ਇਹਨੂੰ ਵੀਰੇ ਟਣਕਾ ਕੇ ਵੇਚਾਂਗੇ ਕਰਮ ਵਾਲੀ ਨੂੰ ਜੀ।
ਬਾਕੀ ਨਾੜਾਂ ਨੂੜਾਂ ਹੀ ਬਹੁਤ ਪੈਣੀਆਂ ਇਹਦੇ ਆ।
ਬਾਹਲਾ ਚੰਗਾ ਬੱਚਾ ਵੀਰੇ ਗਰਲੈਂਡੋ ਦਾ, ਠੰਡੀ ਸੀਲ ਇੰਨੀ ਗੱਲਾਂ ਹੀ ਛੱਡਦਾ, ਚੋਣ ਬਾਹਲਾ ਚੰਗਾ ਜੀ। ਸਾਡੇ ਬੰਦੇ ਚੋਣ ਪਿੱਛੇ ਲੜਦੇ ਆ ਵੀ ਉਹ ਕਹਿੰਦਾ ਮੈਂ ਚੋਣੀ, ਉਹ ਕਹਿੰਦਾ ਮੈਂ ਚੋਣੀ ਆ। ਬਾਕੀ ਤੁਸੀਂ ਆਹ ਦੇਖੋ ਵੀਰੇ, ਬਹਿੜਾਂ ਸਾਰੀਆਂ ਥਣ ਲੈਵੇ ਝੋਲੀ ਵਾਲੀਆਂ, ਕੋਈ ਗਿਣਤੀ ਜੀ ਨਹੀਂ ਕਰੀ ਹੈਗੀ ਵੀ ਲੀਲੀਆਂ ਫੀਲੀਆਂ ਜੀਆਂ ਲਾਤੀਆਂ।
ਠੀਕ ਹੈ,
ਸਾਥੋਂ ਵੀਰੇ ਮਾੜੀ ਗਊ ਲਈ ਨਹੀਂ ਜਾਂਦੀਗੀ। ਲਿਆਓ ਸਰਪੰਚ ਵੀਰ, ਕੱਢੋ ਆ ਜੋੜਾ ਕੱਢ ਦਿਓ। ਆ ਵੀਰੇ ਬਿਲਕੁਲ ਖੀਰਾ ਬੱਚਾ, ਥੋੜਾ ਜਿਹਾ ਰੱਸਾ ਸੀ ਇਹਦੇ ਆਸੀਓਂ ਹੀ ਪਾਇਆ, ਥੋੜੀ ਢਿੱਲੀ ਰੱਖ ਕੇ ਤੋਰ।
ਤੇ ਅੱਗੇ ਅੱਛਾ
ਇਹ ਫਾਰਮ ਦੇ ਵਿੱਚੋਂ ਲਈ ਆ ਵੀਰੇ,
ਕੱਦ ਕੁੱਦ ਬੜਾ ਜ਼ਬਰਦਸਤ,
ਇਹਦੀ ਫਾਰਮ ਦੀ ਵੀਡੀਓ ਸਾਰਾ ਬਾਇਓਡਾਟਾ ਵੀਰੇ ਸਾਰਾ ਦੇਵਾਂਗੇ। ਬਿਲਕੁਲ ਖੀਰੀ ਆ ਦੁੱਧ ਦੰਦੀਆਂ ਦੇ ਵਿੱਚ।
ਕੱਦ ਕੁੱਦ ਬਾਡੀ ਵੇਟ ਬਹੁਤ ਤਕੜਾ ਹਨਾ।
ਹਾਂਜੀ, ਆ ਵੀਰੇ ਚਾਰ ਦੰਦ ਆ ਗਈ, ਦੂਜਾ ਸੂਆ ਸੂੰਦੀ ਆ, ਇਹ ਵੀ ਅੱਜ ਰਾਤ ਨੂੰ ਸੂ ਪੈਣਾ। ਦੇਖੋ ਲੇਵੇ ਲੂਵੇ ਬੈੜਾਂ ਦੇ ਜੀ।
ਦੂਜਾ ਸੂਆ, ਚਾਰ ਦੰਦ ਤੇ ਅੱਗੇ ਸਾਹਮਣੇ ਫਿਰਦੇ ਕਬੂਤਰੀ ਨਾ ਜੀ, ਦੰਦੋਂ ਖੀਰੀ ਬਿਲਕੁਲ।
ਇਹ ਖੀਰੀ ਆ ਵੀਰ ਜੀ, ਆ ਦੇਖੋ ਬੱਸੀਆਂ ਵੀਰੇ ਦੋਨੋਂ ਜੀ।
ਕੀ ਇਹਨਾਂ ਦੀ ਕਪੈਸਿਟੀ ਅੰਦਾਜ਼ਾ ਹੈ ਦੁੱਧ ਵਾਲਾ ਆਪਾਂ ਲਾ ਸਕਦੇ ਹਾਂ ਜੀ?
ਪਸ਼ਤੀ ਵੀਰੇ ਜਿਹੜੀ ਆ ਬੱਸੀ ਆ ਤਾਂ ਬਾਈ ਜੀ 28 ਲੀਟਰ ਖੁੱਲਾ ਦੇਊਗੀ।
ਠੀਕ ਹੈ,
ਜਿਹੜੀ ਆ ਬੱਸੀ ਆ ਵੀਰੇ ਇਹ 22-23 ਕਿਲੋ ਮੰਨੂਗਾ, ਪਰ ਦੇਊ ਇਦੋਂ ਜ਼ਿਆਦਾ।
25 ਕਿਲੋ ਹਨਾ।
ਹਾਂ ਦੇਊ ਜ਼ਿਆਦਾ, ਕਿਉਂਕਿ ਕਿਹੜਾ ਕਿਸੇ ਨੇ ਚੋਈ ਐਵੇਂ ਆਪਾਂ ਗੱਪ ਮਾਰ ਦਈਏ 30 ਕਹਿ ਦਈਏ, ਫਿਰ ਕਿਹੜਾ ਕਿਸੇ ਨੇ ਕਹਿ ਦੇਣਾ। ਪਰ ਵੀਰੇ ਉੱਥੇ ਫਿਰ ਆਪਦੇ ਆਪ ਨੂੰ ਸ਼ਰਮਿੰਦਗੀ ਜੀ ਆਉਂਦੀ ਆ, ਅਗਲਾ ਕਹਿੰਦਾ ਉਹਦਾ ਗੱਪੀ ਆ ਯਾਰ ਕੀ ਕਰਨਾਗਾ। ਕਿਉਂ ਥੋੜਾ ਜਿਹਾ ਘੱਟ ਹੀ ਕਹਿ ਲਓ ਵੀਰੇ, ਤਾਂ ਹੀ ਬਾਈ ਜੀ ਮੇਲੇ ਲੱਗਦੇ ਆ ਇੱਥੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਸੋ ਗੱਲ ਹੁਣ ਆਪਾਂ 22 ਕਹਿ ਕੇ ਦਿੱਤੀ ਆ, 25 ਦਿੱਤਾ, ਅਗਲਾ ਕੋਈ ਨਜ਼ਾਰਾ ਆ ਗਿਆ।
ਵੀਰੇ ਸਾਡੇ ਕੋਲੇ ਜਿਹੜਾ ਬੰਦਾ ਬਾਈ ਜੀ ਫਾਰਮ ਤੇ ਕੇਰਾਂ ਗਊ ਲੈ ਗਿਆ, ਅਸੀਂ ਵੀਰੇ ਪੂਰੀ ਡਿਟੇਲ ਰੱਖਦੇ ਆ। ਅਸੀਂ ਸਾਲ ਦੇ ਵਿੱਚ ਜੇ ਸਾਡੇ ਕੋਲੇ ਵੀਰੋ ਦੁਬਾਰਾ ਨਹੀਂ ਆਉਂਦਾ ਜਾਂ ਸਾਨੂੰ ਫੋਨ ਨਹੀਂ ਲਾਉਂਦਾ, ਸਾਡੇ ਲਈ ਵੀਰ ਜੀ ਉਹ ਚਿੰਤਾ ਦਾ ਵਿਸ਼ਾ ਬਣ ਜਾਂਦਾ। ਅਸੀਂ ਉਹਨੂੰ ਫੋਨ ਲਾ ਕੇ ਪੁੱਛਦੇ ਆ ਵੀ ਵੀਰ ਜੀ ਸਾਡੀ ਡੀਲ ਦੇ ਵਿੱਚ ਕੋਈ ਸਾਥੋਂ ਫਰਕ ਰਹਿ ਗਿਆ, ਜਾਂ ਸਾਡੀ ਤੈਨੂੰ ਗਊ ਨਹੀਂ ਫਿੱਟ ਆਈ ਜਾਂ ਕੀ ਗੱਲਬਾਤ ਆ। ਅਸੀਂ ਵੀਰ ਜਿਹੜਾ ਕੇਰਾਂ ਗਾਂ ਲੈ ਗਿਆ, ਉਹਨੂੰ ਦੁਬਾਰਾ ਸਾਲ ਦੇ ਵਿੱਚ ਵਿੱਚ ਆਪਦੇ ਨਾਲ ਵੀਰੇ ਮਿਲ ਮਲਾਪ ਉਹਦਾ ਰੱਖਦੇ ਆਂਗੇ।
ਜੈ ਗੱਲ ਆ।
ਹਾਂਜੀ,
ਅੱਗੇ ਨਾਲ ਖੜੀ ਆ ਗਾਂ ਜਿਹੜੀ HF ਆ।
ਲਿਆਓ ਕੱਢੋ ਜੀ ਵੀਰੇ ਬਹਿੜਾ, ਤੁਸੀਂ ਸਾਰੀਆਂ ਹੀ ਦਿਖਾ ਦਿਓ। ਆ ਵੀ ਕੱਢੋ, ਆ ਜੋੜਾ ਕੱਢ ਦਿਓ, ਜੋੜਾ ਕੱਢ। ਇਹ ਵੀਰੇ ਵੱਡੀਆਂ ਬਹਿੜਾਂ ਹੈਗੀਆਂ। ਆਹ ਤਾਂ 35 ਪਲੱਸ ਵਾਲਾ ਬੱਚਾ ਵੀਰੇ, ਦੂਜਾ ਸੂਆ।
ਠੀਕ ਹੈ, ਠੀਕ ਹੈ,
ਸਾਡੇ ਕੋਲ ਇੱਕ ਯਾਰ ਵੀਰੇ 18 ਕੁ ਬਹਿੜਾਂ ਦਾ ਬਾਇਓਡਾਟਾ ਆਇਆਗਾ ਲਿਖਤੀ ਰੂਪ ਚ, ਤੇ ਟੋਟਲ 42 ਨਾਗਾ, ਹਜੇ 5 ਕੁ ਦਾ ਹੋਰ ਰਹਿੰਦਾ, ਯਾਨੀ 23 24 ਕੁ ਬਹਿੜਾਂ ਦਾ ਬਾਇਓਡਾਟਾ ਮਿਲਣ ਦੀ ਝਾਕ ਹੈਗੀ ਇੱਕ ਯਾਰ।
ਠੀਕ ਹੈ, ਠੀਕ ਹੈ,
ਬਾਕੀ ਜਿਹੜਾ ਦੂਜਾ ਹੁੰਦਾ ਵੀਰੇ, ਮੂੰਹ ਜ਼ਬਾਨੀ ਅਸੀਂ ਕਿਸੇ ਦਾ ਮੰਨਦੇ ਨਹੀਂ ਹੈਗੇਗੇ।
ਠੀਕ ਹੈ,
ਇਹ ਜਿਵੇਂ ਇੱਥੋਂ ਲੈ ਕੇ ਇੱਧਰ ਨੂੰ ਸਾਰੀਆਂ ਦਾ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਹੈਗਾਗਾ ਵੀਰ ਜੀ, ਬਿਲਕੁਲ ਮਿਲੂਗਾ।
ਸਾਰਾ ਮਿਲੂਗਾ।
ਬਾਕੀ ਕਿਸੇ ਵੀਰ ਨੇ ਸਾਡੇ ਨਾਲ ਸਾਈ ਲਾ ਲੇ ਗੱਬਣ ਬੈਠ ਦੀ, ਸੂਈ ਤੋਂ ਲਿਜਾਣੀ ਹੈ, ਦੁੱਧ ਤੋਲ ਕੇ ਵੀ ਵੀਰੇ ਲਿਜਾ ਸਕਦਾ। ਇਹ ਨਹੀਂ ਗੱਲ ਵੀ ਕੱਲੀਆਂ ਗੱਭਣੀ ਵੇਚਣੀਆਂ ਨੇ ਆਪਾਂ।
ਠੀਕ ਹੈ।
ਹਾਂ, ਸਾਡੇ ਕੋਲੇ ਵੀਰੇ 22 ਬਹਿੜਾਂ ਇਸ ਵਕਤ ਤਾਜ਼ੀਆਂ ਸੂਈਆਂ ਖੜੀਆਂ ਨੇ ਜੀ।
ਇਹਨਾਂ ਦਾ ਕੀ ਪਿਛੋਕੜ, ਦੁੱਧ ਕਿੰਨਾ ਕੁ ਪਾਉਣਗੀਆਂ?
ਵੀਰੇ ਜਿਹੜੀ ਆਹ ਬੱਚੀ ਆ, ਇਹ ਵੀ 30 32 ਕਿਲੋ ਵਾਲਾ ਬੱਚਾ ਹੈਗਾ। ਜਿਹੜੀ ਉਹਨੇ ਬੰਨਤੀ, ਉਹ 37 38 ਕਿਲੋ ਵਾਲਾ ਬੱਚਾ ਹੈਗਾ ਵੀਰੇ।
37 38 ਕਿਲੋ ਵਾਲਾ।
ਹਾਂਜੀ, ਇਹ ਦੋਨੇ ਹੀ ਦੂਜਾ ਦੂਜਾ ਸੂਆ ਨੇ। ਇਹਦੀ ਦੰਦੀ ਜਵਾਨ ਆ ਵੀਰੇ, ਇਹਨੇ ਵੀ ਉਹ ਕੰਨੀਆਂ ਚੱਕਣੇ ਪਰ ਬਰਾਬਰ ਨਹੀਂ ਕਰੀਆਂ। ਇਹ ਲਿਆਓ, ਇਹ ਦੋ ਦੰਦ ਆ ਜਿਹੜੀ ਆ ਆ ਗਈ ਆ ਵੀਰੇ, ਤੇ ਆਹ ਛੇ ਦੰਦ ਆ, 15 ਦਿਨ ਦੀ ਬਾਕੀ ਆ।
ਅੰਗਰੇਜ਼ਣ ਹੀ ਆ ਗਈ, ਬੱਗੇ ਮੂੰਹ ਦੀ ਆ।
ਅੰਗਰੇਜ਼ਨ ਵੀਰੇ 35 ਪਲੱਸ ਵਾਲੀ ਆ ਬਾਈ ਜੀ। ਇਹ ਹਾਥੀ ਦੇ ਵਿੱਚ ਨਹੀਂ ਪੈਂਦੀਆਂ, ਫਿਰ ਇਹਨਾਂ ਨੂੰ ਟੇਢੀਆਂ ਕਰਕੇ ਬੰਗਾ ਲਾਉਣਾ ਪੈਂਦਾਗਾ।
ਠੀਕ ਆ, ਵੱਡੀਆਂ ਵੜ ਆ ਗਈਆਂ ਡਬਲ।
ਹਾਂਜੀ, ਆਹ ਦੋ ਦੰਦ ਬੱਚਾ ਆ ਗਿਆ ਵੀਰੇ, ਦੇਖੋ ਪਹਿਲਣ, ਦੇਖੋ ਬੱਸੀ ਦਾ ਲੇਵਾ ਵੀਰੇ।
ਠੀਕ ਆ, ਫਿਟਨੈਸ ਵਾਲਾ ਲੇਵਾ, ਗੁਲਾਬੀ ਗੁਲਾਬੀ ਜਮਾ ਹਨਾ।
ਬਿਲਕੁਲ ਵੀਰੇ, ਗਾਈਆਂ ਦੇ ਪੁੱਤ, ਉਹ ਤਾਂ ਕ੍ਰਾਸ ਥੋੜੀ ਜਿਹੀ ਪੈਂਦੀ ਆ, ਗਰਮੀ ਵੀ ਘੱਟ ਮੰਨੂ। ਆਹ ਵੀ ਬੱਚਾ ਗਰਮੀ ਘੱਟ ਮੰਨੂਗਾ। ਦੇਖੋ ਨਾੜਾ ਨੂੜਾ ਵੀਰੇ, ਕੱਚੀ ਕੱਚੀ ਆ। ਬਾਕੀ ਜਿਹੜੀ ਮੈਂ ਗੱਲ ਕਹਿੰਦਾ ਨਾ ਵੀ ਹਾਥੀ 'ਚ ਨਹੀਂ ਪੈਂਦੀਆਂ, ਉਹ ਗੱਲ ਵੀਰੇ ਇਹ ਨਹੀਂ ਹੁੰਦਾ, ਪੈ ਜਾਂਦੀਆਂ ਨੇ, ਪਰ ਜਦੋਂ ਬੰਗਾ ਲਾਉਣਾ ਨਾ, ਗੱਡੀ ਤੁਰ ਪਈ, ਉਹਦੇ ਮਗਰ ਮੋਟਰਸਾਈਕਲ ਜਾਂ ਗੱਡੀ ਲਾ ਕੇ ਦੇਖੋ ਵੀ ਗਾਂ ਕਿੰਨੀ ਔਖੀ ਜਾ ਰਹੀ ਆ।
ਜਾਇਜ਼ ਗੱਲ ਆ।
ਇਹ ਸਾਡੀ ਕਹਿਣ ਦੀ ਗੱਲ ਨਹੀਂ, ਸਾਡੀਆਂ ਵੀਰੇ ਹਕੀਕਤਾਂ ਜਮਾ ਕੇ ਦੇਖੀਆਂ ਮੀਆਂ, ਫਿਰ ਗਊ ਨੂੰ ਟੇਢੀ ਹੋ ਕੇ ਖੜਨਾ ਪੈਂਦਾ ਵੀਰੇ, ਸਿੰਗਲ ਹੀ ਪੈਂਦੀ ਆ, ਬਹੁਤ ਔਖਾ ਹੋ ਜਾਂਦਾ।
ਉਹ ਫਿਰ ਦੋ ਨਹੀਂ ਪੈਂਦੇ, ਸਿੰਗਲ ਹੀ ਪੈਂਦੀ ਆ।
ਅਸਲ ਵਿੱਚ ਬਲੈਰੋ ਚ ਪੈਣ ਵਾਲੀਆਂ ਵੱਡੀਆਂ ਗਾਵਾਂ ਹੈਗੀਆਂ ਨੇ।
ਠੀਕ ਹੈ।
ਬਾਕੀ ਤੁਹਾਨੂੰ ਵੀਰੇ ਅੰਦਰ ਦੱਸਦੇ ਨੇ ਕਿਤੇ।
ਤੇ ਜਿਹੜਾ ਆਪਾਂ ਅੰਦਰ ਮਾਲ ਦੇਖੀ ਜਾਂਦੇ ਆ ਜੀ,
ਵੀਰੇ ਅੰਦਰ ਵੀ ਟੌਪਰ ਮਾਲ ਆ, ਛੋਟੀ ਗਊ ਕੋਈ ਨਹੀਂ ਲੱਗਦੀਗੀ। ਬਾਕੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਛੋਟੇ ਹਾਥੀ ਦਾ ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਆ ਤੇ ਬਲੈਰੋ ਦਾ ਪੰਜਾਬ ਪੰਜਾਬ ਦਾ 15 ਰੁਪਏ ਕਿਲੋਮੀਟਰ ਆ। ਅਦਰ ਸਟੇਟ ਦਾ ਵੀਰੇ ਹਾਥੀ ਦਾ 15 ਗਾ ਤੇ ਬਲੈਰੋ ਦਾ 17 ਗਾ। ਜਿਹੜਾ ਕਿਰਾਇਆ ਲਾ ਦਿਆਂਗੇ ਬਾਈ ਜੀ, ਇਹ ਕੋਈ ਊਂ ਤਾਂ ਹੈ ਨਹੀਂ ਵੀ ਆਪਾਂ ਗੱਲ ਕਹਿਤੀ ਕੱਲ ਨੂੰ ਵੱਧ ਲਾ ਦਿਆਂਗੇ। ਜਿਹੜਾ ਕਿਰਾਇਆ ਅਸੀਂ ਬਣਾ ਦਿਆਂਗੇ ਵੀਰੇ, ਬਾਹਰੋਂ ਬੰਦਾ ਕੋਈ ਵੀ ਇਹ ਕਿਰਾਏ ਤੇ ਲਿਜਾਵੇ, ਇਦੂੰ ਘੱਟ ਆਵੇ ਬਾਈ ਜੀ, ਆਪਾਂ ਦੇਣਦਾਰ ਹੋਵਾਂਗੇ ਉਹ ਚੀਜ਼ ਦੇ।
ਕਿਉਂਕਿ ਆਪਣਾ ਸਾਰਾ ਕੁਝ ਤੋਲਿਆ ਹੁੰਦਾ।
ਵੀਰੇ ਤੋਲਿਆ ਵਾ 13 ਰੁਪਏ ਦੇ ਵਿੱਚ ਵੀ ਹਾਥੀ ਵਾਲ ਨੂੰ ਵੀਰੇ 5-400 ਦੂਰਲੇ ਗੇੜੇ ਸਾਨੂੰ ਜੇਬ ਚੋਂ ਦੇਣਾ ਪੈਂਦਾਗਾ। ਸਭ ਕਹਿੰਦੇ ਆ ਵੀਰੇ 14-15 ਤੋਂ ਘੱਟ ਨਹੀਂ ਪੜਤਾ ਪੈਂਦਾਗਾ।
ਚਲ ਆਪਾਂ ਉਹਨਾਂ ਚਾਹ ਪਾਣੀ ਗੇੜਾ ਚੱਲਦਾ ਰਹਿੰਦਾ।
ਆ ਆਪਾਂ ਵੀਰੇ 13 ਰੁਪਏ ਤੇ ਦੇਈ ਜਾਂਦੇ। ਚਲੋ ਗਾਈਆਂ ਬਾਕੀ ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਦੂਜੇ ਨਾਲ ਸਾਂਝੀ ਪਾ ਦੇਣੇ ਆ, ਨਾਲ ਤਾਂ ਗੱਡੀ ਵਾਲੇ ਦਾ ਫਾਇਦਾ, ਨਾਲੇ ਗਾਹਕਾਂ ਨੂੰ ਅੱਧੋ ਅੱਧੀ ਪੈ ਜਾਂਦਾ, ਉਹਨਾਂ ਦਾ ਫਾਇਦਾ ਹੋ ਜਾਂਦਾ ਜੀ।
ਠੀਕ ਹੈ। ਜਿਹੜਾ ਅੰਦਰ ਮਹਿਕਮਾ ਦੇਖੀ ਜਾਂਦੇ ਆਪਾਂ,
ਇਹ ਵੀਰੇ ਤਾਜੀ ਸੂਈ ਆ, ਚੰਗੇ ਦੁੱਧ ਤੇ ਚੱਲ ਰਹੀ ਆ ਬੈੜ
ਥੱਲੇ ਨਾੜਾ ਨੂਣੇ ਵਾਲੇ ਭੈਣੀਆਂ ਦੇ।
ਵੀਰੇ, ਬਹੁਤ ਟੌਪ ਦਾ ਬੱਚਾ ਹੈਗਾ। ਇਹਦੇ ਥੱਲੇ ਦੁੱਧ ਬਥੇਰਾ ਹੈਗਾ, ਆਪਾਂ ਇਹਦਾ ਤਲਵਾ ਕੇ ਵੀ ਦੇ ਦਿਆਂਗੇ। ਤਿੰਨ ਟਾਈਮ ਚੋਲੇ ਬੰਦਾ, ਚਾਰ ਟਾਈਮ ਚੋਲੇ।
ਅੱਛਾ, ਸੂਈ ਸਵਾਈ ਆ।
ਸੂਈ ਸਵਾਈ ਆ, ਇਹਦੇ ਥੱਲੇ ਦੁੱਧ ਵੀਰੇ ਕਾਫੀ ਮਾਤਰਾ ਚ। ਚਲੋ ਜੇ ਆਪਾਂ ਕਹਾਂਗੇ ਬੰਦਾ ਝੂਠ ਮੰਨ ਜਾਂਦਾ।
ਇਹਦੇ ਥੱਲੇ ਜਾਨੀ ਡਰਮ ਨੂੰ ਢੱਕਣ ਲਾਉਣ ਵਾਲਾ ਬੱਚਾ ਹੈਗਾ ਵੀਰੇ।
ਅੱਛਾ ਜੀ।
ਆ ਐਰ ਸਾਰਾ ਵੀਰੇ ਤਾਜੀ ਸੂਈ ਆ, ਹਜੇ ਤਾਂ ਥੱਲੇ 23 ਕਿਲੋ ਦੁੱਧ ਆ।
ਹਾਂਜੀ,
ਦੁੱਧ ਪਰ ਬੱਸੀ ਇਹ ਵੀ 27 28 ਕਿਲੋ ਦੇ ਦੂਗੀ। ਆਹ ਬੱਸੀ ਥੱਲੇ ਵੀ ਵੀਰੇ ਦੁੱਧ ਹੋਊਗਾ ਤਕਰੀਬਨ 18 ਕਿਲੋ ਦੇ ਘਰਾਂ 'ਚ।
ਠੀਕ ਹੈ।
ਤੇ ਆਹ ਬੱਸੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਹਜੇ 14 ਤੋਂ 15 ਹੀ ਹੈਗਾ ਦੁੱਧ, ਇਹ ਵੀ 20 ਕਿਲੋ ਦੇ ਘਰਾਂ 'ਚ ਦੇਊਗਾ ਬੱਚਾ, ਪਰ ਇਹ ਦੋ ਦੰਦ ਆ ਗਈ।
ਤੇ ਖੜੀਆਂ ਕੱਦ ਕਾਠ ਵਾਲੀ ਜੇ ਫਿਰ।
ਵੀਰੇ ਵੱਡੇ ਕੱਦ ਵੇਲ ਦੇ ਵਿੱਚ ਆ, ਛੋਟੀ ਗਊ ਕੋਈ ਆ। ਜੋੜਾ ਮੜਾ ਤੁਹਾਨੂੰ ਮੈਂ ਤੋੜ ਕੇ ਦਿਖਾਉਣਾ, ਅੰਦਰ ਵੀ ਸਾਰੀਆਂ ਵੀਰੇ ਕੋਕੇ ਹੀ ਆ, ਜੋੜਾ ਤੋੜ ਦਿਓ। ਇਹ ਨਾ ਕੋਈ ਵੀਰ ਕਹਦੇ ਵੀ ਅੰਦਰ ਖਣੀ ਗਊਆਂ, ਜਿਹੜੀ ਉਹ ਸਿਰੇ ਵਾਲੀ ਬੱਸੀ ਆ ਵੀਰੇ ਦੋ ਦੰਦ ਆ ਉਹ।
ਠੀਕ ਹੈ, ਦੋ ਦੰਦ।
ਉਹ ਦੋ ਦੰਦ ਆ, ਆਹ ਸਿਰੇ ਦੰਦ ਆ ਕਿ ਉਹ ਪਹਿਲਾ ਸੂਆ, ਕਾਲੀ ਦੂਜਾ ਸੂਆ।
ਠੀਕ ਹੈ।
ਆ ਕਾਲੀ ਥੱਲੇ ਵੀਰੇ 20 ਹੋਊਗਾ ਹੁਣ।
ਸੋ ਕਾਲੀ ਮੰਨ ਕੇ ਚੱਲੋ ਵੀ ਮੱਝ ਦਾ ਡੰਗ ਸਾਰਨਾ, ਥਣ ਇੰਨਾ ਸੋਹਣਾ ਲੱਗਿਆ ਵਾ ਤੇ ਬਾਕੀ ਅੱਗੇ ਤੋਂ ਲੈ ਕੇ ਪਿੱਛੇ ਤੱਕ ਕੱਦ ਬੈੱਡ ਵਾਲੀ ਜਿੰਦ ਜਾਨ ਤੇ ਚੜਾਈ ਬੈਠ ਦੀ ਜਮਾ ਮੱਝ ਨਾਲ ਦੀ ਪਈ ਹੈ, ਪੈਠਾਣਾ ਜਮਾ
ਦੇਖੋ ਵੀਰੇ ਚੜਾਈ ਪਈ ਆ, ਇਹਦਾ ਵੀ ਥਣ ਦੇਖੋ ਕੱਲਾ ਕੱਲਾ ਨਿਖਰਮਾ। ਇਹਦੇ ਥੱਲੇ 17 ਕਾ, ਇਹਦੇ ਥੱਲੇ 20 ਦੇ ਘਰਾਂ 'ਚ ਹੋਊਗਾ। ਜਾਣੀ ਸਾਡੇ ਕੋਲੇ ਬੈਠਦਾ ਕੋਈ ਇਹ ਨਾ ਕਹਦੇ ਵੀ ਐ ਜੁੜਮੇ ਜੇ ਥਣ ਵਾਲੀਆਂ ਬੈੜਾਂ ਨੇ। ਐ ਕੱਲਾ ਕੱਲਾ ਬਾਈ ਜੀ ਗੁੱਲੇ ਵਾਲਾ ਥਣ ਹੋਊਗਾ।
ਥਣ ਫੁੱਟ ਫੁੱਟ ਤੇ ਪਏ।
ਸਾਨੂੰ ਤਾਂ ਵੀਰੇ ਨਾ ਨਸ਼ਾ ਹੈਗਾ ਕਰਮ ਵਾਲੀਆਂ ਦਾ, ਕਿਉਂ ਨਸ਼ੇ ਨਾਲ ਹੀ ਕੰਮ ਹੁੰਦਾਗਾ, ਇਦਾਂ ਤਾਂ ਹੁੰਦਾ ਹੀ ਨਹੀਂ ਕੰਮ ਵੀਰੇ।
ਠੀਕ ਹੈ,
ਕਿਸੇ ਨੂੰ ਸ਼ਰਾਬ ਦਾ ਨਸ਼ਾ, ਕਿਸੇ ਨੂੰ ਕਾਹਦਾ ਹੈਗਾ ਵੀਰੇ, ਕਿਸੇ ਨੂੰ ਮੋੜ ਤੇ ਬੈਠਣ ਦਾ, ਪਰ ਸਾਨੂੰ ਇਹ ਆ ਅਸੀਂ ਵੀਰੇ ਗਊਆਂ ਵੇਚਣ ਦਾ ਨਹੀਂ ਅਸੀਂ ਸਮਝਦੇ ਵੀ ਵੇਚਣੀਆਂ ਔਖੀਆਂ ਨੇ, ਖਰੀਦਣੀਆਂ ਔਖੀਆਂ ਨੇ। ਖਰੀਦ ਸਾਡੀ 12 ਮਹੀਨੇ 30 ਦਿਨ ਚੱਲਦੀ ਆ ਕਰਮ ਵਾਲੀਆਂ ਦੀ।
ਠੀਕ ਹੈ। ਸੋ ਵੀਰੋ ਜਿਹੜਾ ਬਹਿੜਾ ਦਿਖਾਈਆਂ ਕਿ ਆਹ ਜਿਹੜੀ ਬਹਿੜ ਆਪਾਂ ਵੀਰ ਦੇਖੀ ਜਾਂਦੇ ਆ, ਗਰਮੀ ਵਾਲਾ ਤੋਹਫਾ ਜਮਾ।
ਬਿਲਕੁਲ ਤੋਹਫਾ।
ਤੇ ਨਾੜਾ ਦੇਖੋ ਇਹਦੇ ਹਵਾਨੇ ਤੇ ਜਮਾ, ਇਹ ਨਹੀਂ ਗੱਲ ਸਾਗੇ ਵੇ ਤੂੰ ਤਸੱਲੇ ਮੰਨਦੇ ਹੋ, ਜੇਠ ਦੇ ਮਹੀਨੇ ਉੱਥੇ ਨਹੀਂ ਸਹਿਕਣਾ ਇਹਨੇ ਬੈਠ ਨੇ, ਗਰਮੀ ਵਾਲੀ ਚੀਜ਼ ਹੈ ਜਮਾ।
ਬਾਕੀ ਵੀਰੇ ਸਾਰਾ ਮਾਲ ਭਾਅ ਦੇ ਵਿੱਚ ਖਰੀਦਿਆ ਵਾ, ਕਿਰਸਨਾ ਖਰੀਦਿਆ ਵਾ। ਇਹ ਨਹੀਂ ਗੱਲ ਵੀ ਕੋਈ ਗਊ ਮਹਿੰਗੀ ਹੋਊਗੀ। ਵੀਰ ਨੂੰ ਅਸੀਂ ਫੇਰ ਕਹਿੰਦੇ ਆ ਵੀ ਵੀਰੇ ਭਾਅ ਦੇਖ ਕੇ ਆਓ ਬਾਹਰੋਂ, ਬਾਹਰੋਂ ਭਾਅ ਦੇਖਿਆ ਹੋਊਗਾ, 15 ਤੋਂ 20 ਹਜ਼ਾਰ ਦਾ ਫਾਇਦਾ ਵੀਰ ਆਪਦੇ ਮੂੰਹੋਂ ਮੰਨਣਗੇ ਜੀ।
ਠੀਕ ਹੈ,
ਆਹ ਬੱਚੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਵੀ ਕੋਈ 17 ਕਿਲੋ ਦੇ ਘਰਾਂ 'ਚ ਹੋਊਗਾ ਜੀ। ਤੇ ਆਹ ਬੈਠ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਵੀ 16 ਤੋਂ 17 ਹੋਊਗਾ ਵੀਰੇ।
ਠੀਕ ਹੈ,
ਤੇ ਉਦੋਂ ਅੱਗੇ ਜੀ ਆਹ ਜੋੜਾ ਵੀ ਤੋੜ ਦਿਓ ਮਾੜਾ ਜਿਹਾ, ਆਹ ਕੱਢ ਦਿਓ ਜੋੜਾ, ਬੂਟੇ ਇੱਕ ਹੋਰ ਕੱਢ ਦੀ, ਤੁਹਾਨੂੰ ਤੋੜ ਕੇ ਦਿਖਾਉਣੇ ਆ ਵਿੱਚ ਇਹ ਨਹੀਂ ਵੀ ਅੰਦਰ ਲੀਲੀਆਂ ਫੀਲੀਆਂ ਲੱਗੀਆਂ।
ਠੀਕ ਹੈ।
ਇਹ ਬੱਸੀ ਵੀਰੇ 23 24 ਕਿਲੋ ਤੇ ਚੱਲ ਰਹੀ ਆ ਸਟਾਰਟਿੰਗ ਆ ਵੀਰੇ।
23-24 ਕਿਲੋ ਦੇ ਸਟਾਰਟਿੰਗ ਹੈ ਜੀ।
ਉਹ ਬੱਸੀ ਨੇ ਹਜੇ ਜੇਰ ਪੈਣੀ ਆ, ਦੇਖੋ ਆ ਪਿਆ ਫੁੱਟ ਫੁੱਟ ਤੇ ਥਣ ਬਾਈ ਜੀ। ਮਾੜਾ ਰੋਕ ਲਾ ਸਰਪੰਚ ਸਾਹਿਬ, ਇਹਦਾ ਕੈਮਰਾ ਮਰਵਾ ਦਿਓ ਵੀਰ ਜੀ ਨੇੜੇ ਨੂੰ, ਥੋੜੀ ਥੋੜੀ ਚਾਰ ਸਪੇਰੇ ਨੂੰ ਵੀਰੇ ਐ ਪਿਆਗਾ, ਦੱਸੂਗੀ ਬਾਹਰ ਥੋੜਾ ਜਿਹਾ ਕੈਮਰਾ ਨੇੜੇ ਹੋ ਕੇ ਮਰਵਾ ਦਿਓ, ਖਿੱਚ ਲਓ ਐ ਨੂੰ।
ਫੁੱਟ ਕੀ 1.5 ਫੁੱਟ ਦਾ ਥਣ ਪਿਆ ਮੂਰਲਾ ਜਮਾ, ਥੋੜਾ ਬੱਚੇ ਨੂੰ ਕਰਦੀ ਹੈ ਨਾ ਥੋੜਾ ਜਿਹਾ। ਸੋ ਵੀਰੋ ਬੈਠ ਦੇਖੋ ਯਾਰ ਕਿਆ ਬਾਤ ਆ, ਫੁੱਟ ਫੁੱਟ ਇਹ ਨਹੀਂ ਗੱਲ ਵੀ ਸਾਡੇ ਮੂੰਹ ਤੇ ਚੜਿਆ ਵਾ ਕੱਲਾ ਫੁੱਟ ਦੇ ਫੁੱਟ ਕਹੀ ਤੁਰੇ ਜਾਂਦੇ ਆ।
ਦੇਖੋ ਵੀਰੇ,
ਸੋ 1.5 ਫੁੱਟ ਦਾ ਫਾਸਲਾ ਪਿਆ ਮੂਹਰੇ ਥਣਾਂ ਦੇ ਵਿੱਚ, ਦੂਜੇ ਪਾਸੇ ਥਣ ਦਿਖਾਈ ਦਿੰਦਾ ਨਹੀਂ ਮੂਹਰਲੇ ਪਾਸੇ ਬਹਿ ਕੇ।
ਹਾਂਜੀ ਬਿਲਕੁਲ ਵੀਰੇ ਤਾਜੀ ਦੀ ਜੇਰ ਪੈ ਜਾਣੀ ਆ। ਇਹ ਬੱਚਾ ਵੀ ਵੀਰੇ ਸੋਹਣਾ ਦੁੱਧ ਦੇਊਗਾ, ਇਹਦੇ ਥੱਲੇ ਦਾ 23 24 ਕਿਲੋ ਬੱਸੀ ਥੱਲੇ ਹੈਗਾ ਹੈਗਾ, ਪਰ ਇਹ ਥੋੜੀ ਜਿਹੀ ਹੱਥੀਂ ਚਵਾਈ ਹੋ ਜਾਂਦੀ ਆ, ਪਰ ਮਸ਼ੀਨ ਤੇ ਖੁਸ਼ ਹੋ ਕੇ ਵਧੀਆ ਮਿਲਾਉਂਦੀ ਆ ਜੀ।
ਠੀਕ ਹੈ, ਠੀਕ ਹੈ।
ਉਦੋਂ ਅੱਗੇ ਅੰਦਰ ਮਰਵਾ ਦਿਓ ਵੀਡੀਓ, ਆ ਜਾਓ ਵੀਰੇ।
ਤੇ ਜਿਹੜਾ ਆਪਾਂ ਅੰਦਰ ਮਾਲ ਦੇਖੀਏ ਹੁਣ ਬਾਕੀ ਰਹਿ ਗਿਆ ਜੀ।
ਵੀਰੇ ਆਹ ਵੱਛੀ ਵੀ 20 ਤੇ ਚੱਲ ਰਹੀ ਆ।
ਠੀਕ ਹੈ।
ਆਹ ਵੱਛੀ ਵੀ 20 ਤੇ ਚੱਲ ਰਹੀ ਆ, ਦੇਖੋ ਨਾੜਾਂ ਤੇ ਦੰਦੋਂ ਵੀ ਚਾਰ ਦੰਦ ਆ ਵੀਰ ਜੀ।
ਸੋ ਮਿਲਕ ਨੇ ਦੇਖੋ ਮੂਹਰਲੇ ਲੱਤ ਤੱਕ ਟੱਚ ਕਰਦੀ ਪਈ ਆ।
ਤੇ ਇਹ ਨਹੀਂ ਐ ਨਹੀਂ ਵੀ ਕੋਈ ਕੱਲੀ ਕੱਲੀ ਵੀਰੇ, ਸਾਰੀਆਂ ਦੀ ਥਣ ਐ ਨਿਖਰਵਾ, ਐ ਨਹੀਂ ਵੀ ਇੱਕ ਦੋ ਦਾ, ਬਸ ਥਣ ਵੀਰੇ ਸਾਡਾ ਮੇਨ ਆਗਾ, ਉਹ ਅਸੀਂ ਐ ਦੂਰ ਲੈਣਾ ਨਿਖਰਮਾ, ਫੇਰ ਜਾਨਵਰ ਦੇ ਵੀਰੇ ਉਦੋਂ ਅੱਗੇ ਬਾਡੀ ਸਟਰਕਚਰ ਤੇ ਜਾਈਦਾ ਹੈਗਾ।
ਠੀਕ ਹੈ।
ਆਹ ਦੇਖ ਸਕਦੇ ਹੋ ਬੈੜ ਵੀਰੇ, ਸਾਹੀਵਾਲ ਵੀਰੇ ਤਾਜੀ ਸੂਈ ਸਵਾਈ, ਇਹ ਵੀ 16 ਕਿਲੋ ਬੌਲੀ ਤੋਂ ਚੱਲੀ ਆ ਵੀਰ ਜੀ।
ਠੀਕ ਹੈ। ਠੀਕ ਹੈ।
ਉਦੋਂ ਅੱਗੇ ਜਰਸੀ ਆ, ਇਹਦੇ ਥੱਲੇ ਵੀ ਹੋਊਗਾ 15 16 ਹੋਊਗਾ, 15 16 ਦੇ ਥੱਲੇ ਹੋਊਗਾ। ਉਦੋਂ ਅੱਗੇ ਵੀਰੇ ਪਲੂਣ ਵੱਛੀਆਂ ਆ ਗਈਆਂ, ਉਹ ਆ ਗਈ। ਤੇ ਤਕਰੀਬਨ ਹਜੇ ਸਾਡੇ ਕੋਲੇ ਬਾਈ ਜੀ 7 ਨਗ ਹੋਰ ਜਿਹੜੇ ਖਰੀਦੇ ਵੇ ਆ, ਉਹ ਚ ਇੱਕ ਜਰਸੀ ਆ ਤੇ 6 ਵਹਿੜਾਂ ਵੱਡੀਆਂ ਨੇ, ਪਰ ਉਹ ਚੰਗੀਆਂ ਨੇ।
ਠੀਕ ਹੈ।
ਤੇ ਭਾਅ 60 ਤੋਂ ਲੈ ਕੇ ਲੱਖ ਤੱਕ ਆਗਾ, ਕੋਈ 4-5 ਸੌਦੇ ਵੀਰੇ ਲੱਖ ਤੋਂ ਬਾਹਰ ਵੀ ਹੈਗੇ ਆ। ਐਂਡ ਤੇ ਇੱਕ ਬੇਨਤੀ ਜ਼ਰੂਰ ਕਰਦਾ, ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ, ਪਰਸੋਂ ਆ ਜਾਓ ਵੀਰੇ, 8:30 ਸੌਦਾ ਚਲਾਵਾਂਗੇ, 2 ਵਜੇ ਤੱਕ ਚੱਲਣਗੇ। ਆਨਲਾਈਨ ਪੇਮੈਂਟ ਦੀ ਸੁਵਿਧਾ ਵੀ ਦੱਸਤੀ, ਟਰਾਂਸਪੋਰਟ ਦੀ ਵੀ ਦੱਸਤੀ। ਐਂਡ ਤੇ ਇੱਕ ਗੱਲ ਲਾਜ਼ਮੀ ਕਹਿਣਾ ਵੀਰੇ, ਹੱਥ ਬੰਨ੍ਹ ਕੇ ਬੇਨਤੀ ਆ, ਵਪਾਰ ਕਰਦੇ ਆ ਬਾਈ ਜੀ, ਸਾਰੀ ਚੀਜ਼ ਦਾ ਵਪਾਰ ਕਰਦੇ ਆ, ਘਰ ਦੀ ਕੋਈ ਨਹੀਂ, ਬਾਹਰੋਂ ਖਰੀਦ ਕੇ ਲੈ ਕੇ ਆਉਣੇ ਆ। ਸਾਡੇ ਘਰੇ ਵੀਰੇ ਕਿਸੋਂ ਵੀ ਖਰੀਦਣੀ ਆ, ਪਰ ਸਾਡੇ ਕੋਲੋਂ ਜ਼ਿਆਦਾ ਅਸੀਂ ਆਪਦੇ ਆਪ ਨੂੰ ਕਹਾਂਗੇ। ਬਾਈ ਜੀ ਤਸੱਲੀ ਕਰ ਲਓ, ਚਾਹੇ 2 ਦਿਨ ਕਰ ਲਓ, 3 ਦਿਨ ਕਰ ਲਓ, ਜਦੋਂ ਗੇਟੋਂ ਬਾਹਰ ਹੋਊਗੀ ਵੀਰੇ ਕਿਸੇ ਕਿਸਮ ਦੀ ਕੋਈ ਵੀ ਗਾਰੰਟੀ ਨਹੀਂ ਹੋਣੀ ਜੀ।
ਸੋ ਵੀਰੋ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।